ਕਿਹੜਾ ਭਰਾ ਵਾ?
ਲਿਆ ਗਲਾਸ ਲਿਆਈ। ਭਲਵਾਨਾ।
ਇੱਥੇ ਡੱਕ ਦੇ।
ਡੱਕ ਲਓ, ਬਾਅਦ ਕਰ ਦਿੰਦੇ ਸਾਈਡ ਤੇ ਇੱਧਰ ਵਾੜ ਦੋ, ਇੱਧਰ ਵਾੜ ਦੋ,
ਕਿਆ ਗਲੀ 'ਚ ਡੱਕਦੇ ਆ? ਫੜ ਲੈ। ਆ ਇੱਧਰ ਡੱਕਦੇ ਆ।
ਇੱਧਰ ਲਾ।
ਕਿੱਧਰ ਆ ਵੀਰ ਘਰ?
ਇੱਥੇ ਲਾ ਲਓ, ਸਾਹਮਣੇ ਘਰ ਆ, ਸਾਈਡ ਤੇ ਲਾ ਲਓ।
ਓਕੇ।
ਮੜੀ ਵੀ ਰਹਿਣ ਕਰਕੇ ਡੱਕਣੀ ਮਾਰੀ।
ਬਸ ਠੀਕ ਆ, ਉਤਰ ਜਾਓ, ਉਤਰ ਜਾਓ। ਮੈਂ ਨਾਲ ਜੇ ਕਰਕੇ ਡੱਕ ਦਿੰਦਾ ਨਾ।
ਹੁਣ ਤੈਨੂੰ ਪਤਾ ਸਾਹਮਣਾ ਕਰ।
ਆ ਜੀ।
ਨਹੀਂ ਯਾਰ, ਵੱਜਦੀ।
ਨਹੀਂ ਵੱਜਦੀ ਯਾਰ।
ਹਾਂਜੀ, ਉਤਰੇ ਇਹਨੂੰ।
ਲੈ ਇੱਧਰ ਆ।
ਹਾਂ, ਲੱਭ
ਆ ਜਾ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਉਹਨਾਂ ਨੇ ਮਾਮਾ ਸਾਂਭਿਆ ਵਾ ਉਦੋਂ ਦਾ ਤੇ ਹੁਣ ਤੂੰ ਭੱਜਾ ਜਾਣ ਡਿਆ ਵਾ। ਸਿੰਮੂ, ਗਲਾਸ ਲਿਆਈ ਮੇਰਾ ਭਰਾ।
ਇਹ ਬਟਾਲਾ ਏਰੀਆ ਦੱਸਦਾ ਸੀਗਾ। ਕਿਹੜਾ ਘਰ ਇਹਦਾ?
ਇਹਦਾ ਉਹ ਆਇਓ।
ਅੱਛਾ, ਆਹ ਕੌਣ ਆ?
ਭੈਣ ਜੀ।
ਹਾਂ, ਅੱਛਾ।
ਲਿਆ। ਗਲਾਸ ਲਿਆਈ ਭਲਵਾਨਾ।
ਕਿਹੜਾ ਭਰਾ ਵਾ? ਵਾਹਿਗੁਰੂ। ਹੋਰ ਠੀਕ ਆ ਭੈਣੇ? ਹੋਰ ਠੀਕ ਆ ਜੀ?
ਗਲਾਸ ਲਿਆਈ ਮੇਰਾ ਭਰਾ।
ਹਾਂ। ਬੱਚਾ ਵਿਖਾ ਦੇ ਤੂੰ, ਰਹਿਣ ਦੇ।
ਇਹਦੇ ਜਦੋਂ ਤੁਸੀਂ ਵੀਰ ਜੀ ਵੀਡੀਓ ਪਾਈ ਨਾ ਇਹਦੀ, 15 ਮਿੰਟ ਬਾਅਦ ਮੈਂ ਤੁਹਾਨੂੰ ਫੋਨ ਲਾਉਣਾ ਸਟਾਰਟ ਕਰਤਾ ਇਹਦਾ।
ਹਾਂਜੀ। ਹਾਂ।
ਉਹ ਬੜੀ ਦੀ ਵੇਖਿਆ, ਇੱਥੇ ਨਾਨਕਸਰ ਗੁਰਦੁਆਰੇ ਸੇਵਾ ਸੁਵਾ ਕਰਦਾ। ਮੈਂ ਪਰਸੋਂ ਵੇਖਿਆ ਸਾਡੇ ਪਿੰਡੋਂ ਟਰਾਲੀਆਂ ਐਤਵਾਰ, ਇਹ ਉੱਥੇ ਚਲ ਗਿਆ ਵਾ। ਇਹ ਕਿਤੇ ਰਹਿ ਗਿਆ ਉੱਥੇ।
ਹੋਰ ਸੁਣਾ, ਠੀਕ ਠਾਕ ਜੀ? ਉਹ ਨਾ ਭਰਾ ਨਾ। ਇਹਦੇ ਫਾਦਰ ਸਾਹਿਬ ਆ?
ਹਾਂਜੀ, ਆ ਪਾਪਾ।
ਅੱਛਾ, ਹੋਰ ਠੀਕ ਠਾਕ ਜੀ?
ਕੱਲ ਤੁਹਾਡੀ ਗੱਲ ਕਰਵਾਈ ਸੀ ਮੈਨੂੰ।
ਹਾਂਜੀ, ਆਜੋ ਭਾਜੀ।
ਅੱਛਾ, ਸਤਿ ਸ਼੍ਰੀ ਅਕਾਲ।
ਏਕਮ।
ਇਹਦੇ ਮੰਮੀ ਕਿਹੜੇ? ਮੰਮੀ ਇਹਦੇ?
ਮੰਮੀ ਨਹੀਂ ਜੀ ਹੈਗੇ।
ਅੱਛਾ, ਮੰਮੀ ਹੈਗੀ ਨਹੀਂ ਆ? ਅੱਛਾ ਅੱਛਾ।
ਇੱਧਰ ਆ ਜਾਓ ਵੀਰ ਜੀ, ਬਹਿ ਜਾਓ।
ਉਰੇ ਆਏ, ਉਰੇ ਆ।
ਵੀਰੇ, ਆ ਜਾਓ, ਇੱਧਰ ਬਹਿ ਜਾਓ।
ਅੱਛਾ, ਆ ਜਾ ਇੱਥੇ ਬਹਿ, ਆ ਜਾ ਇੱਥੇ ਬਹਿ ਜਾਓ, ਬਹਿ ਜਾਓ ਤੁਸੀਂ ਇੱਥੇ ਬਹਿ ਜਾਓ, ਇੱਥੇ ਇੱਥੇ ਬਹਿ ਜਾਓ।
ਕੋਈ ਨਹੀਂ।
ਕਿੱਦਣ ਦਾ ਗਿਆ ਘਰੋਂ ਇਹ?
ਇਹ ਜੀ ਐਤਵਾਰ ਦਾ ਗਿਆ ਹੈ।
ਆਹ ਵਾਲੇ ਐਤਵਾਰ ਦਾ।
ਹਾਂਜੀ, ਐਤਵਾਰ ਸੇਵਾ ਕਰਦਾ ਨਾ ਨਾਨਕਸਰ ਗੁਰਦੁਆਰੇ।
ਅੱਛਾ।
ਤੇ ਅਸੀਂ ਸੋਚਿਆ ਵੀ ਆ ਜਾਂਦਾ ਵਾ, ਚਲੋ ਡੇਲੀ ਉੱਥੋਂ ਸੇਵਾ ਕਰਕੇ ਲੰਗਰ ਹਾਲ ਦੇ ਵਿੱਚ ਸੇਵਾ ਕਰਦਾ ਸਾਰੀ ਦਿਹਾੜੀ।
ਅੱਛਾ। ਹਾਂਜੀ।
ਤੇ ਪਰ ਇਹ ਨਹੀਂ ਪਤਾ ਵੀ ਉੱਥੋਂ ਨਾ ਇਹ ਗੋਇੰਦਵਾਲ ਸਾਹਿਬ ਨੂੰ ਟਰਾਲੀਆਂ ਚੱਲੀਆਂ ਵਾ, ਇਹ ਵਿੱਚ ਬਹਿ ਕੇ ਕਿਤੇ ਚੱਲ ਗਿਆ ਉੱਧਰ।
ਹੂੰ
ਤੇ ਸਾਨੂੰ ਤਾਂ ਪਤਾ ਲੱਗਾ ਬਈ ਮੈਂ ਲੱਭਦਾ ਫਿਰਦਾ ਸੀ ਤੇ ਫਿਰ ਪਤਾ ਲੱਗਾ ਵੀ ਇਹ ਗੋਇੰਦਵਾਲ ਸਾਹਿਬ ਟਰਾਲੀਆਂ ਗਈਆਂ, ਹੋ ਸਕਦਾ ਉੱਥੇ ਨਾ ਚੱਲ ਗਿਆ ਹੋਵੇ।
ਹੂੰ।
ਤੇ ਉਹੀ ਗੱਲ ਹੋਈ ਵੀ ਉੱਥੇ ਚੱਲ ਗਿਆ ਸੀ।
ਜਦੋਂ ਤੁਸੀਂ ਉੱਥੇ ਹੋ ਕੇ ਗਏ ਨਾ ਗੁਰਦੁਆਰੇ, ਖਡੂਰ ਸਾਹਿਬ ਤੋਂ ਗੁਰਦੁਆਰੇ ਹੋ ਕੇ ਗਏ ਜੇ, ਉਥੋਂ ਘੰਟੇ ਦੋ ਘੰਟੇ ਬਾਅਦ ਇਹ ਬੱਚਾ ਉੱਥੇ ਆਇਆ ਸੀਗਾ।
ਹਾਂਜੀ।
ਤੇ ਤੁਸੀਂ ਗਲਤੀ ਕਰ ਲਈ, ਤੁਸੀਂ ਉੱਥੇ ਆਪਣਾ ਨੰਬਰ ਨਹੀਂ ਦੇ ਕੇ ਆਏ।
ਸਾਡੇ ਕੋਲ ਇਹੀ ਨਾ ਪਰੇਸ਼ਾਨੀ ਦੇ ਵਿੱਚ ਪਤਾ ਨੀ ਲੱਗਾ ਸਾਨੂੰ। ਅਸੀਂ ਪਹਿਲਾਂ ਉੱਥੇ ਗੋਇੰਦਵਾਲ ਸਾਹਿਬ ਨੰਬਰ ਲੰਗਰ ਹਾਲ ਦੇ ਵਿੱਚ,
ਹਾਂਜੀ।
ਫੜ ਕੇ ਖੜੀ
ਪਾਰਕਿੰਗ ਦੇ ਵਿੱਚ, ਸਾਰੇ ਬੰਨੇ ਜਿਹੜੇ ਉਹ ਖਿਡੌਣੇ ਖੁਡੌਣੇ ਵੇਚਦੇ, ਉਹਨਾਂ ਕੋਲ ਵੀ ਸਾਰਿਆਂ ਕੋਲ ਨੰਬਰ ਦਿੱਤੇ ਆਪਾਂ।
ਕਲਾਸਾਂ 'ਚ।
ਹਾਂਜੀ।
ਸਿਰਫ ਉੱਥੇ ਸਾਡੇ ਕੋਲ ਨੰਬਰ ਦੇਣਾ ਪਤਾ ਨਹੀਂ ਦਿਮਾਗ 'ਚ ਕੀ ਪਤਾ ਨਹੀਂ ਲੱਗਾ ਜਿੱਦਾਂ ਸਾਨੂੰ।
ਕਿਉਂਕਿ ਜਦੋਂ ਇਹ ਬੱਚਾ ਆਇਆ, ਉੱਥੇ ਦੁਕਾਨਾਂ ਦੁਕਾਨਾਂ ਤੇ ਗਈਆਂ ਸੀ ਚੁੱਕੀਆਂ।
ਹਾਂਜੀ ਹਾਂਜੀ
ਰਾਤ ਦਾ ਟਾਈਮ ਹੀ ਆ, ਮਸਾਂ 8 ਵਜੇ ਦਾ ਟਾਈਮ ਸੀਗਾ।
ਹਾਂਜੀ।
ਤੇ ਉਹਨਾਂ ਨੇ ਚਲੋ ਬੱਚੇ ਦਾ ਪਹਿਲਾਂ ਪੁੱਛਿਆ, ਮੈਨੇਜਰ ਵਗੈਰਾ ਨੂੰ ਪੁੱਛਿਆ ਤੇ ਬਾਅਦ ਵਿੱਚ ਚਲੋ ਸਾਨੂੰ ਫੋਨ ਲਾਇਆ।
ਅੱਛਾ।
ਇਹ ਬੱਚਾ ਆਪਣਾ ਪਿੰਡ ਨਾ ਇਹ ਦੱਸਦਾ ਸੀਗਾ, ਇਹ ਸੋਹੀਆਂ ਪਿੰਡ ਦੱਸਦਾ ਸੀਗਾ।
ਸੋਈਆਂ ਸੋਈਆਂ ਲਾਗੇ ਆ ਸਾਡੇ, ਉਹ ਵੀਰ ਦੱਸਣ ਦੇ ਤੇ ਨਾਨਕੇ ਉੱਥੇ।
ਸੋਹੀਆਂ ਦੇ ਨਾਨਕੇ ਆ।
ਅੱਛਾ, ਸੋਹੀਆਂ ਪਿੰਡ ਹੀ ਦੱਸਦਾ ਸੀਗਾ। ਤੇ ਆਹ ਤੇ ਵੇਰਕਾ ਤੇ ਜਦੋਂ ਮੈਂ ਵੀਡੀਓ ਪਾਈ ਤੇ ਵੀਡੀਓ ਦੇ ਉੱਤੇ ਪਤਾ ਲੱਗਾ ਕਿ ਵੇਰਕਾ ਪਿੰਡ ਦਾ।
ਹਾਂਜੀ, ਮੈਂ ਤੇ ਉਸ ਵੇਲੇ ਕਮੈਂਟ ਕੀਤਾ, ਤੁਹਾਡਾ ਨੰਬਰ ਲੱਭਿਆ ਉਸ ਵੇਲੇ।
ਅੱਛਾ ਅੱਛਾ ਜੀ। ਆ ਤੁਹਾਡਾ ਫੋਨ ਆ ਗਿਆ ਸੀ ਮੇਰੇ ਹਿਸਾਬ ਨਾਲ ਅੱਧੇ ਘੰਟੇ ਤੱਕ ਹੀ ਤੁਹਾਡਾ ਫੋਨ ਆ ਗਿਆ ਸੀ।
ਮੈਂ ਹਾਂਜੀ, ਮੈਂ ਘੱਟੋ ਘੱਟ 16 17 ਫੋਨ ਕਰਤੇ ਤੁਹਾਨੂੰ ਮਿੰਟ 'ਚ।
ਅੱਛਾ ਹਾਂ।
ਉਸ ਵੇਲੇ ਇਹਨਾਂ ਦੇ ਪਾਪਾ ਨੂੰ ਲੱਭ ਲਿਆ, ਘਰ ਨਹੀਂ ਪਤਾ ਸੀ, ਬਾਕੀ ਇੰਨਾ ਪਤਾ ਸੀ ਵੇਰਕੇ ਦਾ ਹੀ ਆ।
ਅੱਛਾ, ਚਲੋ ਧੰਨਵਾਦ ਤੁਹਾਡਾ ਭਰਾਵਾਂ ਦਾ ਵੀ।
ਹਾਂਜੀ।
ਕਿੱਦਾਂ ਤੁਹਾਨੂੰ ਵੀਡੀਓ ਕਿਸੇ ਨੇ ਭੇਜੀ ਕਿ ਜਾਂ ਕੁਦਰਤੀ?
ਮੈਂ ਤੁਹਾਡੀਆਂ ਵੀਡੀਓ ਸਾਰੀਆਂ ਵੇਖਣਾ, ਐਵੇਂ ਤੁਹਾਨੂੰ ਕਹਾਂ, ਮੈਂ ਤੇ ਮੇਰੀ ਭੈਣ ਨੇ ਨਾ ਸਾਰੀ ਇੱਕ ਕੋਈ ਵੀਡੀਓ ਜਿਹੜੀ ਤੁਹਾਡੀ ਨਹੀਂ ਵੇਖੀ ਹੋਣੀ, ਅਸੀਂ ਸਾਰੀਆਂ ਵੇਖਣੀਆਂ ਵਾ।
ਅੱਛਾ ਜੀ। ਚਲੋ ਧੰਨਵਾਦ ਭਰਾ ਤੁਹਾਡਾ। ਲੈਣਾ
ਜਦੋਂ ਤੁਸੀਂ ਵੀਡੀਓ ਪਾਉਣੀ ਆ, ਅਸੀਂ ਦੋਵਾਂ ਨੇ, ਮਤਲਬ ਮੰਮੀ ਡੈਡੀ ਹੈ ਨਹੀਂ ਸਾਡੇ ਘਰੇ, ਹੋਈਦਾ ਇਕੱਠੇ, ਤੇ ਅਸੀਂ ਇਦਾਂ ਹੀ ਵੀਡੀਓ ਵੇਖੀ ਦੀਆਂ ਤੁਹਾਡੀਆਂ ਬਸ।
ਉਹ ਬੱਲੇ ਹੋ। ਠੀਕ ਆ ਵੀਰ ਜੀ, ਵਾਹਿਗੁਰੂ। ਚਲੋ ਧੰਨਵਾਦ।
ਤੇ ਰੱਬ ਵੱਲੋਂ ਹੀ ਮੈਂ ਦਿਲ 'ਚ ਕਿਸੇ ਦਿਨ ਆਇਆ, ਮੈਂ ਕਿਹਾ ਵੀਰ ਹੋਣਾ ਨੂੰ ਮਿਲਾਂਗੇ, ਤੇ ਵੇਲੋ ਸਬੱਬੀ ਇਦਾਂ ਹੋ ਗਿਆ।
ਅੱਛਾ, ਤੁਹਾਨੂੰ ਪਤਾ ਹੀ ਬੱਚਾ ਗਵਾਚਾ?
ਇਹਦਾ ਪਹਿਲਾਂ ਨਹੀਂ ਪਤਾ, ਜਦੋਂ ਤੁਸੀਂ ਵੀਡੀਓ ਪਾਈ ਨਾ ਉਦੋਂ ਸਾਨੂੰ ਪਤਾ ਲੱਗਾ, ਉਦੋਂ ਮੇਰੀ ਸ਼ਕਲ ਪਛਾਣ 'ਚ ਆ ਗਈ ਮੇਰੇ।
ਹਾਂਜੀ। ਹੂੰ।
ਇਹਨੇ ਕਿਹਾ ਨਾਨਕਸਰ ਸਕੂਲ ਜਦੋਂ ਨਾਂ ਲਿਆ, ਮੈਨੂੰ ਇਹ ਹੋ ਗਿਆ, ਮੈਂ ਕਿਹਾ ਟਰਾਲੀਆਂ ਗਈਆਂ ਸੀ ਪਰਸੋਂ, ਇਹ ਉੱਚੀ ਕਿਤੇ ਰਹਿ ਰੂ ਗਿਆ।
ਇਹ ਬੱਚਾ ਥੋੜ੍ਹਾ ਪ੍ਰੋਬਲਮ 'ਚ ਵੀ ਹੈ ਹਨਾ?
ਹਾਂਜੀ।
ਹੈਗਾ ਥੋੜ੍ਹੀ ਦਵਾਈ ਦੂਈ ਚੱਲਦੀ ਕਿਤੇ ਦੀ?
ਹਾਂਜੀ ਹਾਂਜੀ, ਦਵਾਈ ਚੱਲਦੀ ਇਹਦੀ। ਇਹ 3 ਸਾਲ ਦਾ ਕੋਰਸ ਹੈ ਦਵਾਈ ਦਾ ਤੇ ਉਹ ਗੁਰੂ ਨਾਨਕ ਹੋਸਪਿਟਲ ਤੋਂ ਦਵਾਈ ਚੱਲਦੀ ਪਈ ਹੈ।
ਅੱਛਾ। ਹੂੰ। ਇਹਦੇ ਨਾ ਬੱਚੇ ਦੇ ਵੀਰ ਜੀ ਤੁਸੀਂ ਮਿਹਰਬਾਨੀ ਕਰਕੇ ਨਾ, ਮੈਂ ਅੱਗੇ ਵੀ ਦੱਸਦਾ ਨਾ, ਇੱਥੇ ਇਹਦਾ ਨਾ ਨੰਬਰ ਜਾਂ ਨਾਂ ਲਿਖਵਾ ਦਿਓ। ਨੰਬਰ ਜ਼ਰੂਰ ਨਾਲ ਲਿਖਵਾਇਓ।
ਮੈਂ ਦੱਸਿਆ ਇਹਨਾਂ ਨੂੰ, ਮੈਂ ਨੰਬਰ ਦਿਓ, ਦਿਖਾ ਦੋ ਵੀ ਨਾਂ ਲਿਆ।
ਹਾਂ, ਕਿਉਂਕਿ ਸਾਡੇ ਕੋਲ ਨੰਬਰ ਹੁੰਦਾ, ਸਾਨੂੰ ਇੰਨੀ ਮਤਲਬ ਕਿ ਕਰਨੀ ਨਹੀਂ ਪੈਣੀ, ਜੱਦੋ ਜਹਿਦ ਕਰਨੀ ਨਹੀਂ ਸੀ ਪੈਣੀ।
ਇਹ ਤੇ ਰੱਬ ਵੱਲੋਂ ਮੈਂ ਵੇਲੋ ਵੀਡੀਓ ਵੇਖਣਾ ਤੇ ਮੈਨੂੰ ਪਛਾਣ ਆ ਗਈ ਉਸ ਲਈ।
ਹੂੰ।
ਹਾਂਜੀ ਹਾਂਜੀ।
ਚਲੋ ਇਹ ਕਹਿੰਦੇ ਨਾ ਜਿਹੜਾ ਪਿੰਡ ਇਹਨੇ ਦੱਸ ਦਿੱਤਾ ਨਾ ਦੇਬੀ ਬਾਜ਼ਾਰ, ਦੇਬੀ ਵਾਲਾ ਬਾਜ਼ਾਰ, ਉਸ ਤੋਂ ਬੜਾ ਕਨਫਰਮ ਹੋ ਗਿਆ ਸੀ ਬਹੁਤ।
ਦੇਬੀ ਵਾਲਾ ਬਾਜ਼ਾਰ ਉਹ ਤੋਂ ਵੀ ਹੋ ਗਿਆ।
ਤੁਹਾਡਾ ਵੀ ਫੋਨ ਆਇਆ, ਚਲੋ ਤੁਹਾਡਾ ਤਾਂ ਉਦੋਂ ਹੀ ਫੋਨ ਆ ਗਿਆ।
ਹਾਂਜੀ।
ਫਿਰ ਬੜੇ ਵੀਰਾਂ ਦੇ ਫੋਨ ਆਏ, ਵੀਰੇ ਇਹਦਾ ਦੇਬੀ ਵਾਲਾ ਬਾਜ਼ਾਰ ਇੱਥੇ ਵੇਰਕੇ 'ਚ ਵੱਜਦਾ ਵਾ।
ਦੇਬੀ ਵਾਲਾ ਬਾਜ਼ਾਰ ਸਾਡੇ ਮਸ਼ਹੂਰ ਬੜਾ ਨਾ ਇੱਥੇ ਵੇਰ ਕੇ।
ਹਾਂਜੀ।
ਮੇਨ ਬਾਜ਼ਾਰ।
ਇਹ ਕੌਣ ਆ? ਇਹ ਕੌਣ ਆ?
ਡੈਡੀ ਮੇਰਾ।
ਡੈਡੀ। ਇਹਨਾਂ ਨਾਲ ਜਾਣਾ ਕਿ ਰਹਿਣਾ ਮੇਰੇ ਨਾਲ?
ਲੈਣਾ ਆ ਡੈਡੀ ਆਪਣੇ।
ਤੇ ਫਿਰ ਜੇ ਰਹਿਣਾ ਤੇ ਫਿਰ ਭੱਜਾ ਕਿਉਂ ਫਿਰਦਾ ਸੀਗਾ? ਇਹਦੇ ਕੱਪੜੇ ਵੀ ਬਹੁਤ ਖਰਾਬ ਖਰੂਬ ਹੋਏ, ਕੱਪੜੇ ਵੀ ਪਰਸੋਂ ਚੌਥ ਦੇ
ਤਾਂ ਟਰਾਲੀ ਤੇ ਬੈਠ ਕੇ ਆਇਆ ਸੀ ਗੁਰਦੁਆਰੇ
ਹਾਂ,
ਪਾਏ ਵਿਚਾਰੇ ਨੇ।
ਲਾਗੋਂ।
ਇਹ
ਆਹੋ।
ਹਾਂ।
ਸੁੱਤੇ ਹੀ ਬਾਹਰ ਦੇ ਇਦਾਂ ਬਾਹਰੋਂ ਸੁੱਤੇ ਸੁੱਤੇ ਨਿਕਲ ਗਏ।
ਇਹਨੂੰ ਫਿਰ ਵੀਰ ਜੀ ਤਾਂ ਪਤਾ
ਤੇ ਨਹੀਂ, ਜਿਹੜਾ ਮੇਲੇ ਗਿਆ, ਇਕੱਲਾ ਹੀ ਚਲੇ ਗਿਆ ਘਰੋਂ ਮੇਲੇ?
ਹਾਂਜੀ।
ਉਹ ਟਰਾਲੀ ਤੇ ਬੈਠ।
ਤੇ ਨਹੀਂ, ਤੇ ਟਰਾਲੀ ਤੇ ਬਹਿ ਗਿਆ, ਟਰਾਲੀ ਪਿੰਡ ਵਾਲਿਆਂ ਦੀ ਸੀ?
ਪਿੰਡੋਂ ਸਾਡੇ ਗਈਆਂ
ਟਰਾਲੀ ਪਿੰਡ ਵਾਲੇ।
ਤੇ ਨਹੀਂ, ਉਹਨਾਂ ਦਾ ਵੀ ਫਰਜ਼ ਬਣਦਾ ਸੀ ਯਾਰ ਵੀ ਇਕੱਲਾ ਚੱਲਿਆ ਬੱਚਾ।
ਟਰਾਲੀਆਂ, ਦਸ ਗੱਲ ਕੀ ਆ, ਪਿੰਡੋਂ ਗਈਆਂ ਟਰਾਲੀਆਂ, ਇਹ ਹੋਣਾ ਕਿਤੇ ਗੁਰਦੁਆਰੇ ਸੇਵਾ ਕਰਦਾ, ਇਹ ਵਿੱਚ ਬਹਿ ਕੇ ਕਿਤੇ ਚਲ ਗਿਆ ਤੇ ਉੱਥੇ ਜਾ ਕੇ ਉਹਨਾਂ ਨੇ ਬਾਬਿਆਂ ਜਦੋਂ ਸਾਰੀ ਸੰਗਤ ਉਤਰੀ ਨਾ, ਉਹਨਾਂ ਲੋਸਮੈਂਟ ਚੇਚਾ ਕੀਤੀ ਕਿ ਆਪਾਂ 3:30 ਵਜੇ ਵਾਪਸੀ ਆਪਣੀ, 3:30 ਵਜੇ ਜਾਣਾ ਵਾ।
ਹੂੰ।
ਇਹਨੂੰ ਜਾਂ ਸੁਣਿਆ ਨਹੀਂ ਜਾਂ ਇਹਨੂੰ ਨਹੀਂ ਪਤਾ ਲੱਗਾ, 3:30 ਵਜੇ ਸੰਗਤ ਸਾਰੀ ਵਾਪਸ ਆ ਗਈ। ਫਿਰ ਬਾਹਰ ਟਰਾਲੀਆਂ 'ਚ ਬਹਿ ਕੇ ਘੱਟੋ ਘੱਟ ਅੱਧਾ ਘੰਟਾ ਨਾ ਹੋਰ ਵੇਟ ਕੀਤੀ ਕੋਈ ਰਹਿ ਨਾ ਜਾਵੇ।
ਹਾਂ।
ਇਹਨੂੰ ਫਿਰ ਨਹੀਂ ਦਿਮਾਗ ਉਹਦਾ ਉੱਦਾਂ ਦਾ ਸੀ, ਨਹੀਂ ਪਤਾ ਲੱਗਾ, ਇਹ ਫਿਰ ਉਹਦੇ ਕਰਕੇ ਰਹਿ ਗਿਆ।
ਇਹੋ ਜਿਹੇ ਬੱਚੇ ਨੂੰ ਤਾਂ ਵੈਸੇ ਖੜਨਾ ਹੀ ਨਹੀਂ ਚਾਹੀਦਾ।
ਇਹ ਗਿਆ ਵੀ ਇਕੱਲਾ ਹੀ ਹੋਊਗਾ, ਨਾਲ ਖੜਿਆ ਥੋੜ੍ਹੀ ਹੋਣਾ ਕਿਸੇ ਨੇ ਇਹਨੂੰ, ਇਕੱਲਾ ਹੀ ਚੱਲ ਗਿਆ ਵਾ।
ਨਹੀਂ, ਇਹ ਬਹਿ ਜਾਂਦਾ ਇੱਦਾਂ ਹੀ।
ਇਹ ਗੁਰਦੁਆਰੇ ਮੰਨ ਲਓ ਟਰਾਲੀਆਂ ਗਈਆਂ, ਨਾਲ ਚੱਲ ਗਿਆ।
ਤੇ ਕਿੱਥੇ ਕਿੱਥੇ ਪਤਾ ਕੀਤਾ ਇਹਦਾ?
ਇਹ ਤਾਂ ਜੀ ਗੋਇੰਦਵਾਲ ਸਾਹਿਬ ਦਾ ਪਤਾ ਲੱਗਾ ਵੀ ਉੱਥੇ ਗਈਆਂ ਟਰਾਲੀਆਂ ਤੇ ਖਡੂਰ ਸਾਹਿਬ ਗਏ ਤੇ ਖਡੂਰ ਸਾਹਿਬੋਂ ਬਾਅਦ ਟਾਈਮ ਕਹਿੰਦੇ 5 ਵਜੇ ਤੋਂ ਬਾਅਦ ਬੱਸਾਂ ਨਹੀਂ ਜਾਂਦੀਆਂ ਅੰਮ੍ਰਿਤਸਰ ਨੂੰ,
ਆ ਪੁੱਛ ਲਓ ਵੀਰ ਨੂੰ।
ਹਾਂਜੀ।
ਤੇ ਫਿਰ ਲੇਟ ਗਏ ਸੀ ਤੇ ਫਿਰ ਛੇਤੀ ਆ ਗਏ ਉਦੋਂ। ਬਸ ਪ੍ਰੋਬਲਮ ਦੇ ਵਿੱਚ ਸਾਨੂੰ ਬਸ ਨੰਬਰ ਨਹੀਂ ਸਾਡੇ ਕੋਲ ਲਿਖਾਇਆ ਗਿਆ। ਬਾਕੀ ਪੁੱਛਿਆ ਹੈਗਾ ਆਪਾਂ ਇੱਕ ਦੋ ਮਤਲਬ ਬਾਬਾ ਤੇ ਬਾਬਿਆਂ ਨੂੰ।
ਚਲੋ ਸ਼ੁਕਰ ਆ ਬੱਚਾ ਮਿਲ ਗਿਆ, ਨਹੀਂ ਤਾਂ ਕਈਆਂ ਦੇ ਤੇ ਮਿਲਦੇ ਨਹੀਂ ਆ।
ਹਾਂਜੀ
ਹਾਂਜੀ,
ਹਾਂਜੀ ਹਾਂਜੀ।
ਹੁਣ ਇੱਕ ਹੀ ਪਰਸੋਂ ਬੱਚਾ ਛੱਡ ਗਿਆ, ਉਹ 20-25 ਦਿਨ ਹੀ ਘਰੇ ਗਿਆ।
ਬਟਾਲੇ ਵਾਲੇ ਜ਼ਿਆਦਾ ਹਨਾ।
ਹਾਂ, ਐਤਕੀ ਤੇ ਵਾਹਿਗੁਰੂ ਨੇ ਸਾਡੀ ਵੀ ਨਹੀਂ ਸੁਣੀ ਕਿ ਆ ਤੀਜੀ ਵੀਡੀਓ ਪਾਈ ਐ ਇਸ ਹਫਤੇ 'ਚ।
ਹਾਂਜੀ।
ਵੀਡੀਓ ਪਾਉਣ ਦੀ ਦੇਰ ਅੱਧੇ ਘੰਟੇ 'ਚ ਪਰਿਵਾਰ ਲੱਭ ਜਾਂਦਾ ਰਿਹਾ।
ਹਾਂ
ਵੀ ਇੰਨੀ ਸੰਗਤ ਸਪੋਰਟ ਕਰਦੀ ਰਹੀ, ਇੰਨਾ ਪਿਆਰ ਦਿੰਦੀ ਰਹੀ। ਪਹਿਲਾਂ ਇੱਕ ਬਜ਼ੁਰਗ ਦੀ ਪਾਈ, ਉਹ ਕਪੂਰਥਲੇ ਏਰੀਏ ਦਾ ਸੀਗਾ।
ਹਾਂ, ਬਜ਼ੁਰਗ ਦੀ। ਹਾਂਜੀ।
ਵੀਡੀਓ ਪਾਉਣ ਦੀ ਦੇਰ ਉਹਦਾ ਮੇਰੇ ਸਾਹ ਅੱਧੇ ਪੌਣੇ ਘੰਟੇ ਦਾ ਪਰਿਵਾਰ ਲੱਭ ਗਿਆ।
ਹਾਂ, ਮੁੰਡੇ ਆ ਗਏ ਦੋ ਸੀਗੇ।
ਹਾਂ, ਇਹਦੀ ਕਿਉਂਕਿ ਏਰੀਆ ਦੱਸ ਦਿੰਦਾ ਨਾ ਬੱਚਾ ਆਪਣਾ।
ਹਾਂ।
ਹੁਣ ਜਿਵੇਂ ਇਹਨਾਂ ਮੈਂ ਕਿੰਨੇ 99 ਲਏ ਸੀਗੇ, ਕਈ ਤੇ ਸੋਚਦੇ ਨੇ ਵੀ ਯਾਰ ਇਹ ਪਤਾ ਨਹੀਂ ਕਾਹਤੋਂ ਬੱਚੇ ਨਾਲ 99 ਲਈ ਜਾਂਦਾ, ਉਹਨੂੰ ਰੋਟੀ ਪਾਣੀ ਨਹੀਂ ਖਵਾਉਂਦਾ।
ਹਾਂਜੀ।
ਮੈਨੂੰ ਹੁੰਦਾ ਕਿ ਉਹਦਾ ਕੋਈ ਨਾ ਕੋਈ ਐਡਰੈਸ ਪਤਾ ਕਰਕੇ ਤੇ ਉਹਨੂੰ ਘਰੇ ਛੇਤੀ ਤੋਂ ਛੇਤੀ ਪਹੁੰਚਾਇਆ ਜਾਵੇ।
ਨਹੀਂ ਨਹੀਂ। ਹਾਂ,
ਤੇ ਇਹਨੇ ਬੱਚੇ ਨੇ ਮੈਨੂੰ ਦੇਬੀ ਵਾਲਾ ਬਾਜ਼ਾਰ ਦੱਸ ਦਿੱਤਾ, ਤੇ ਪਰ ਵੇਰਕਾ ਨਹੀਂ ਦੱਸਦਾ, ਪਿੰਡ ਦੱਸਦਾ ਸੀਗਾ। ਹੁਣ ਨਾਨਕਸਰ ਦੱਸਦਾ ਸੀ। ਨਾਨਕਸਰ ਹੁਣ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਉੱਧਰ ਜਗਰਾਉਂ ਏਰੀਏ 'ਚ ਵੀ ਹੈਗਾ।
ਉੱਧਰ ਵੀ ਹੈਗੇ ਆ।
ਤੇ ਚਲੋ, ਪਰ ਜਦੋਂ ਇਹਨੇ ਦੱਸਿਆ, ਸੋਹੀਆਂ ਦੱਸਿਆ, ਮੈਂ ਸੋਹੀਆਂ ਕੱਢਿਆ, ਸੋਹੀਆਂ ਵੀ ਉੱਧਰ ਨਿਕਲ ਆਉਂਦਾ ਵਾ, ਜਗਰਾਉਂ ਸਾਈਡ ਸੋਹੀਆਂ ਵੀ ਹੈਗਾ ਵਾ।
ਅੱਛਾ, ਹੋਈਆਂ ਹੋਊਗਾ ਕੋਈ ਪਿੰਡ ਉੱਧਰ।
ਹਾਂ, ਸੋਹੀਆਂ ਪਿੰਡ ਉੱਧਰ ਵੀ ਹੈਗਾ। ਮੈਂ ਫੇਰ ਕਨਫਿਊਜ਼ ਹੋ ਗਿਆ ਵੀ ਯਾਰ ਸੋਹੀਆਂ ਇੱਧਰ ਵੀ ਹੈਗਾ, ਪਰ ਜਦੋਂ ਤੁਹਾਡਾ ਫੋਨ ਆ ਗਿਆ ਤੇ ਫਿਰ ਮੈਂ ਕਨਫਰਮ ਹੋ ਗਿਆ ਮੈਨੂੰ। ਹਾਂ, ਚਲੋ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।
ਕੋਈ ਚੱਕਰ ਨਹੀਂ, ਫਰਜ਼ ਹੈਗਾ ਆਪਣਾ।
ਹੂੰ ਹੂੰ
ਤੁਹਾਡੇ ਵੱਲ ਵੇਖ ਕੇ ਹੀ ਅਸੀਂ ਇੱਦਾਂ ਹਨਾ ਕੀਤਾ, ਅਸੀਂ ਤਾਂ ਸਾਨੂੰ ਕਿਤੇ ਪਤਾ ਸੀ।
ਹਾਂਜੀ,
ਵੀਡੀਓ ਵੇਖਣ ਡੈ ਪਏ ਤੁਹਾਡੀਆਂ, ਹਰ ਇੱਕ ਵੀਡੀਓ ਵੇਖੀ ਦੀ ਹੈ।
ਚਲੋ। ਤੇ ਮੰਮੀ ਨੂੰ ਕੀ ਗੱਲ ਹੋਈ ਇਹਨਾਂ ਨੂੰ?
ਮੰਮੀ ਜੀ ਇੱਦਾਂ ਹੀ, ਉਹ ਵੀ ਇੱਦਾਂ ਹੀ ਨਾ, ਪਤਾ ਨਹੀਂ ਲੱਗਾ ਉਹਨਾਂ ਦਾ ਵੀ।
ਡੈਥ ਹੋਈ ਹੈ ਕਿ ਚਲੇ ਗਏ?
ਨਹੀਂ ਨਹੀਂ, ਉਹ ਵੀ ਘਰੋਂ ਇੱਦਾਂ ਹੀ ਨਾ ਗੁੰਮ ਹੋ ਗਏ, ਬਸ ਪਤਾ ਪਤਾ ਨਹੀਂ ਲੱਗਾ ਉਹਨਾਂ ਦਾ ਵੀ।
ਹੂੰ। ਚਲੋ,
ਤੇ
ਇਹ ਕਦੀ ਨਾ ਜਦੋਂ ਕਦੀ ਕੁਝ ਦੱਸਦਾ ਸੀ, ਕਦੀ ਕੁਝ ਦੱਸਦਾ ਸੀਗਾ।
ਹਾਂਜੀ,
ਹਾਂਜੀ
ਜਦੋਂ ਉਹਨਾਂ ਵੀਰਾਂ ਨੇ ਪੁੱਛਿਆ ਜਿਹੜੇ ਉੱਥੇ ਵੀਰ ਹੈਗੇ ਸੀਗੇ ਗੁਰਦੁਆਰਾ ਸਾਹਿਬ, ਚਲੋ ਧੰਨਵਾਦ ਮੈਂ ਕਰਦਾ ਉਹਨਾਂ ਵੀਰਾਂ ਦਾ ਵੀ, ਕਿਉਂਕਿ ਜੇਕਰ ਉਹੋ ਜਿਹੇ ਬੰਦਿਆਂ ਦੇ ਹੱਥ ਆਏ ਨਾ ਵੀਰ ਜੀ, ਉਧਰਲੇ ਬੰਦੇ ਨਾ ਦੂਜੇ ਬਹੁਤ ਰਹਿੰਦੇ, ਮੱਝਾਂ ਵਾਲੇ ਗੁੱਜਰ ਬਹੁਤ ਰਹਿੰਦੇ ਉਧਰਲੇ ਏਰੀਏ 'ਚ।
ਸਹੀ ਗੱਲ ਹੈ। ਹੂੰ,
ਜੇ ਕਿਤੇ ਉਹੋ ਜਿਹੇ ਬੰਦੇ ਦੇ ਹੱਥ ਆ ਜਾਂਦਾ ਨਾ, ਫਿਰ ਤੇ ਇਹਦਾ ਹੁਲੀਆ ਬਦਲ ਦੇਣਾ ਸੀਗਾ।
ਸਹੀ ਗੱਲ।
ਫਿਰ ਨਹੀਂ ਸੀ, ਫਿਰ ਭਾਵੇਂ ਤੁਹਾਡੇ ਸਾਹਮਣੇ ਵੀ ਫੋਟੋ ਇਹਦੀ ਆ ਜਾਂਦੀ, ਫਿਰ ਵੀ ਨਹੀਂ ਪਛਾਣਿਆ ਜਾਣਾ।
ਉਹ ਬੰਦੇ ਐਕਸਚੇਂਜ ਕਰ ਦਿੰਦੇ ਆ।
ਉਹ ਹੁਲੀਆ ਬਦਲ ਦਿੰਦੇ ਆ, ਕੁੜਤਾ ਪਜਾਮਾ ਉਹ ਆਪ ਜਿਹਾ ਪਵਾ ਦਿੰਦੇ ਆਪ ਵਰਗਾ, ਤੇ ਉਹ ਟੋਪੀ ਪਵਾ ਦਿੰਦੇ, ਫਿਰ ਕਿੱਥੋਂ ਪਛਾਣਿਆ ਜਾਣਾ ਬੰਦਾ। ਚਲੋ ਇਹਦੀ ਕਿਸਮਤ ਚੰਗੀ ਹੈ ਵੀ ਇਹਦਾ ਇੱਕ ਦਿਨ 'ਚ ਘਰ ਲੱਭ ਗਿਆ। ਕਈ ਮੇਰੇ ਕੋਲ ਐਵੇਂ ਦੇ ਹੈਗੇ ਜਿਨ੍ਹਾਂ ਦੇ ਘਰ ਲੱਭਦੇ ਨਹੀਂ ਆ, ਉਹ ਦੱਸਿਆ ਨਹੀਂ ਜਾਂਦਾ ਉਹਨਾਂ ਕੋਲੋਂ।
ਹਾਂਜੀ। ਅੱਗੇ ਤੋਂ ਨਹੀਂ ਜਾਣਾ ਇੱਦਾਂ, ਚੰਗਾ ਜਿੰਨਾ ਦੱਸਿਆ ਤੁਸੀਂ।
ਨਾ ਇਹਦਾ ਨੰਬਰ ਲਿਖਾ ਦਿਓ ਵੀਰ ਜੀ ਨਾਲੇ।
ਹਾਂ, ਨੰਬਰ ਜ਼ਰੂਰ ਲਿਖਾ ਦਿਓ ਬਾਂਹ 'ਤੇ।
ਹਾਂਜੀ, ਠੀਕ।
ਆ ਗਏ ਭਾਈ।
ਚੰਗਾ ਵੀਰ, ਸਾਨੂੰ ਦੇ ਹੁਣ ਛੁੱਟੀ।
ਹੋਰ ਭਾਈ ਸੇਵਾ ਕੋਈ।
ਠੀਕ ਆ? ਨਹੀਂ ਬਸ ਧੰਨਵਾਦ ਤੇਰਾ ਮੇਰਾ ਵੀਰ। ਸੇਵਾ ਇਹੋ ਹੀ ਆ ਕਿ ਮੇਰਾ ਵੀਰ ਇਹਦਾ ਨਾਂ, ਨਾਮ, ਇਹਦਾ ਮੋਬਾਈਲ ਨੰਬਰ, ਆਪਣੇ ਪਿੰਡ ਦਾ ਨਾਂ, ਠੀਕ ਹੈ ਜੀ, ਤੇ ਆਪਣਾ ਜ਼ਿਲ੍ਹਾ ਲਿਖਾ ਦਿਓ, ਹਨਾ।
ਹਾਂਜੀ। ਅੱਛਾ।
ਇੱਦਾਂ ਦੋ ਤਿੰਨ ਜ਼ਿਲ੍ਹਾ ਪੂਰੀ ਤੁਹਾਡੀ। ਕੋਈ ਫੋਨ ਨੰਬਰ ਵੇਖ ਕੇ, ਕਈ ਵਾਰ ਫੋਨ ਚੁੱਕਿਆ ਵੀ ਨਹੀਂ ਜਾਂਦਾ। ਮੰਨ ਕੇ ਚੱਲ ਫੋਨ ਚੁੱਕਿਆ ਵੀ ਨਹੀਂ ਗਿਆ, ਮੈਨੂੰ ਪਤਾ ਲੱਗਾ ਉੱਪਰ ਵੇਰਕਾ ਵਾ ਲੱਗ ਗਿਆ, ਤੁਸੀਂ ਦੱਸਤਾ ਵੀ ਤਰਨ ਤਾਰਨ ਵੀ ਅੰਮ੍ਰਿਤਸਰ ਜ਼ਿਲ੍ਹਾ ਵਾ, ਵੀ ਮੇਰੇ ਵਰਗਾ ਹਨਾ ਕੋਈ ਵੀਰ ਜੇਕਰ ਘਰ ਛੱਡ ਕੇ ਆਉਣਾ ਚਾਹੂ ਤਾਂ ਘਰ ਛੱਡ ਕੇ ਤੇ ਆ ਸਕਦਾ, ਪਰ ਲਿਖਾਈ ਜ਼ਰੂਰ ਮੇਰਾ ਵੀਰ, ਕਿਉਂਕਿ ਅੱਜ ਇਹ ਲੱਭ ਗਿਆ ਵਾ।
ਹਾਂਜੀ। ਹਾਂਜੀ।
ਵਾਰ-ਵਾਰ ਇਹ ਮਤਲਬ ਕਿ ਪਰਿਵਾਰ ਵਧੀਆ ਨਹੀਂ ਮਿਲਦੇ ਹੁੰਦੇ ਅਗਲੇ, ਉਹ ਜਿਹਦੇ ਹੱਥ ਆ ਗਿਆ ਤਾਂ ਔਖਾ ਹੋ ਜਾਊਗਾ ਕੰਮ।
ਹਾਂਜੀ। ਹਾਂਜੀ।
ਹਾਂ, ਤੇ ਬਾਕੀ ਮੈਂ ਸੰਗਤ ਜੀ ਮੈਂ ਬੇਨਤੀ ਕਰਦਾ ਵਾਂ ਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਇਹੋ ਜਿਹਾ ਜਿਹੜਾ ਮੈਂਟਲੀ ਅਪਸੈਟ ਕੋਈ ਵੀਰ ਵਾ ਜਾਂ ਕੋਈ ਭੈਣ ਵਾ, ਬੇਨਤੀ ਆ ਕਿ ਤੁਹਾਡੇ ਅੱਗੇ ਵੀ ਕਿ ਉਸ ਭੈਣ ਦਾ ਜਾਂ ਵੀਰ ਦਾ ਜ਼ਰੂਰ ਆਪਣੇ ਗੁੱਟ ਦੇ ਇੱਥੇ ਜਾਂ ਇੱਥੇ ਨਾਂ ਲਿਖਾ ਦਿਓ, ਨੰਬਰ ਜ਼ਰੂਰ ਵਿੱਚ ਹੋਵੇ, ਨੰਬਰ ਉਹ ਜਿਹੜਾ ਹੋਵੇ ਉਹ ਚੱਲਦਾ ਜ਼ਰੂਰ ਹੋਵੇ, ਠੀਕ ਹੈ ਜੀ।
ਇਹੀ ਜ਼ਿਆਦਾ ਪਰਵਾਹ ਹੈਗੀ ਆਪਾਂ ਨੂੰ।
ਤੇ ਤਾਂ ਜੋ ਜਦੋਂ ਸਾਨੂੰ ਇਹੋ ਜਿਹੀਆਂ ਕੋਈ ਭੈਣਾਂ ਮਿਲਦੀਆਂ ਵਾ, ਵੀਰ ਮਿਲਦੇ ਆ, ਸਾਨੂੰ ਵੀ ਲੱਭਣ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ, ਈਜ਼ੀ ਹੋ ਜਾਂਦਾ ਵਾ। ਪਹਿਲੀ ਤਾਂ ਗੱਲ ਆ ਕਿ ਰੱਬ ਮਿਹਰ ਕਰੇ ਵੀ ਕਿਸੇ ਦਾ ਭੈਣ ਦਾ ਜਾਂ ਭਰਾ ਦਾ ਕੋਈ ਇਹੋ ਜਿਹਾ ਪਰਿਵਾਰਕ ਮੈਂਬਰ ਮੈਂਟਲੀ ਅਪਸੈਟ ਹੋਵੇ ਹੀ ਨਾ, ਪਰ ਜੇਕਰ ਹੈਗਾ ਵਾ ਤਾਂ ਜ਼ਰੂਰ ਉਹਨਾਂ ਦੇ ਐਡਰੈਸ, ਮੋਬਾਇਲ ਨੰਬਰ ਸਪੈਸ਼ਲ ਉਹਨਾਂ ਦੇ ਗੁੱਟਾਂ ਦੇ ਉੱਤੇ ਲਿਖਾ ਦਿਓ, ਠੀਕ ਹੈ ਜੀ। ਕਈ ਵੀਰ ਭਰਾ ਇੱਥੇ ਲਿਖਾ ਦਿੰਦੇ ਆ ਜਾਂ ਇੱਥੇ ਛਾਤੀ 'ਤੇ ਲਿਖਾ ਦਿੰਦੇ ਆ, ਉਹ ਚਲੋ ਸੰਸਥਾ ਵਾਲੇ ਸੀ ਤੇ ਚਲੋ ਉਹਦੀ ਪੂਰਾ ਸਰੀਰ ਵੇਖੀਦਾ ਵਾ, ਚੈੱਕ ਕਰੀਦਾ ਵਾ, ਪਰ ਕਈ ਜਿਹੜੇ ਵੀਰ ਤੁਰਦੇ ਫਿਰਦੇ ਹੁੰਦੇ ਆ ਸੜਕ 'ਤੇ, ਜਿਹੜੇ ਉਹਨਾਂ ਨੂੰ ਮੈਂਟਲੀ ਅਪਸੈਟ ਮਿਲ ਜਾਂਦੇ ਆ, ਉਹ ਬਹੁਤਾ ਧਿਆਨ ਨਹੀਂ ਦਿੰਦੇ, ਇੱਧਰ ਕੱਪੜਿਆਂ ਵੱਲ ਨੂੰ ਧਿਆਨ ਨਹੀਂ ਦਿੰਦੇ। ਸੋ ਹੱਥ 'ਤੇ ਲਿਖਿਆ ਹੋਊਗਾ, ਸਾਹਮਣੇ ਦਿਸਦਾ ਹੋਊਗਾ ਤੇ ਈਜ਼ੀ ਹੋ ਜਾਊਗਾ ਉਹਦਾ ਪਰਿਵਾਰ ਲੱਭਣਾ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਅੱਜ ਬੱਚੇ ਦੀ ਆਪਾਂ ਵੀਡੀਓ ਪਾਈ ਸੀ ਖਡੂਰ ਸਾਹਿਬ, ਇਹ ਬੱਚਾ ਸਾਨੂੰ 24 ਤਰੀਕ ਨੂੰ ਰਾਤ ਨੂੰ ਮਿਲਿਆ ਸੀਗਾ। ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਇਸ ਬੱਚੇ ਬਾਰੇ ਦੱਸਿਆ ਸੀਗਾ। ਤੇ ਅੱਜ ਅਸੀਂ ਹੁਣ ਅੱਜ 26 ਤਰੀਕ ਹੋ ਗਈ ਆ ਤੇ ਅੱਜ ਅਸੀਂ ਪਰਿਵਾਰ ਦੇ ਕੋਲ, ਇਹ ਵੇਰਕਾ ਤੋਂ ਪਰਿਵਾਰ ਵਾ, ਇਹਦੇ ਫਾਦਰ ਸਾਹਿਬ ਆ, ਤੇ ਇਹਨਾਂ ਦੇ ਕੋਲ ਅਸੀਂ ਬੱਚੇ ਨੂੰ ਸੌਂਪ ਕੇ ਚੱਲੇ ਆ। ਮੈਂ ਧੰਨਵਾਦ ਕਰਦਾ ਇਹਨਾਂ ਵੀਰ ਜੀ ਹੋਣਾਂ ਦਾ ਜਿਨ੍ਹਾਂ ਨੇ ਵੀਡੀਓ ਵੇਖ ਕੇ ਸਾਨੂੰ ਫੋਨ ਕੀਤਾ ਕਿ ਵੀਰੇ ਜਿਹੜਾ ਬੱਚਾ ਵਾ ਇਹ ਸਾਡੇ ਪਿੰਡ ਦਾ ਵਾ, ਅਸੀਂ ਇਸਦੇ ਪਰਿਵਾਰ ਨੂੰ ਜਾਣਦੇ ਆ। ਇਹਨਾਂ ਨੇ ਵੀ ਇਸ ਚੀਜ਼ ਨੂੰ ਸੀਰੀਅਸ ਲਿਆ ਤੇ ਫੋਨ ਕਰਕੇ ਸਾਨੂੰ ਪਰਿਵਾਰ ਬਾਰੇ, ਬੱਚੇ ਬਾਰੇ ਦੱਸਿਆ। ਸੋ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹ ਇੰਨੀ ਜ਼ਿੰਮੇਵਾਰੀ ਸਮਝੀ ਆ। ਤਾਂ ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਈਆਂ ਦੇ ਗਵਾਚੇ ਸਾਨੂੰ ਮਿਲਦੇ ਆ ਜਾਂ ਜਿਨ੍ਹਾਂ ਦਾ ਗਵਾਚਾ ਹੁੰਦਾ ਉਹ ਵੀਰ ਸਾਨੂੰ ਮਿਲਦੇ ਆ। ਇੱਕ ਬਾਬਾ ਰਤਨ ਦੇਵ ਜਿਹੜੀ ਸੇਵਾ ਸੁਸਾਇਟੀ ਆ ਜਾਂ ਹੋਰ ਸੰਸਥਾਵਾਂ ਇੱਕ ਪੁਲ ਵਾਂਗੂ ਕੰਮ ਕਰਦੇ ਆ। ਜਿਵੇਂ ਹੁਣ ਇਹ ਬੱਚੇ ਬਾਰੇ ਸਾਨੂੰ ਕਿਸੇ ਨੇ ਦੱਸਿਆ, ਠੀਕ ਹੈ ਜੀ, ਅਸੀਂ ਇਸ ਦੀ ਵੀਡੀਓ ਪਾਈ ਤੇ ਇਹ ਇਹਨਾਂ ਵੀਰਾਂ ਨੇ ਸਾਨੂੰ ਇਹਦਾ ਇਹ ਆਨਸਰ ਦੇ ਦਿੱਤਾ ਕਿ ਵੀਰੇ ਇਹ ਬੱਚਾ ਇੱਥੋਂ ਦਾ ਵਾ। ਚਲੋ ਧੰਨਵਾਦ ਜਿਨ੍ਹਾਂ ਵੀਰਾਂ ਨੇ ਵੀਡੀਓ ਸ਼ੇਅਰ ਕੀਤੀ, ਲਾਈਕ ਕੀਤਾ ਤੇ ਇਸ ਬੱਚੇ ਬਾਰੇ ਜਿਹੜੀ ਆ ਅਟੈਂਸ਼ਨ ਲਈ, ਤੇ ਅੱਜ ਬੱਚਾ ਆਪਣੇ ਘਰ ਪਹੁੰਚ ਗਿਆ ਵਾ। ਧੰਨਵਾਦ ਸਾਰੀ ਸੰਗਤ ਦਾ ਜੀ। ਚਲਿਏ, ਚੰਗਾ ਵੀਰ ਜੀ, ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ ਧੰਨਵਾਦ, ਚੰਗਾ, ਹੁਣ ਨਹੀਂ ਕਿਤੇ ਵੀ ਜਾਣਾ, ਠੀਕ ਆ। ਇਹ ਤਾਂ ਮੈਨੂੰ ਸਵੇਰ ਦਾ ਹੀ ਵੀਰੇ ਘਰੇ ਚੱਲੀਏ, ਘਰੇ ਚੱਲੀਏ, ਮੇਰਾ ਪਾਪਾ ਤਾਂ ਨਹੀਂ ਮਾਰੂਗਾ, ਮੇਰਾ ਵੀਰ ਮਾਰਨਾ ਨਹੀਂ ਇਹਨੂੰ, ਚੰਗਾ।
ਨਹੀਂ ਨਹੀਂ।
ਆ ਇਹ ਸਹਿਮਿਆ ਪਿਆ ਸੀ, ਮੇਰਾ ਡੈਡੀ ਕੁੱਟੂਗਾ। ਜਦੋਂ ਅਸੀਂ ਚਲੇ ਗਏ ਨਾ ਅੰਦਰ ਵਾੜ ਲਈ ਇਹਨੂੰ।
ਹਾਂਜੀ ਹਾਂਜੀ।
ਨਹੀਂ।
ਚੰਗਾ ਪੁੱਤ। ਹਾਂ, ਚੰਗਾ ਜੀ। ਚਲੋ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। Thank you ਜੀ।
ਆ ਮੈਂ ਤਾਂ ਰੋਟੀ ਖਾ ਲਓ।
ਨਹੀਂ, ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਧੰਨਵਾਦ ਭਰਾ ਤੁਹਾਡਾ, ਇੰਨਾ ਪਿਆਰ ਸਤਿਕਾਰ ਦਿੱਤਾ ਹਨਾ। ਤੇ ਚੰਗਾ ਜੀ, ਚੰਗਾ ਵੀਰੇ, ਧੰਨਵਾਦ।
Thank you.
ਠੀਕ ਹੈ ਜੀ। ਚਾਚੇ ਤਾਏ ਇਹਨਾਂ ਦੇ, ਚਾਚੇ ਤਾਏ ਲੱਗਦੇ। ਅੱਛਾ, ਚੰਗਾ ਪੁੱਤ, ਧਿਆਨ ਰੱਖਣਾ ਆਪਣੇ ਵੀਰੇ ਦਾ। ਡੈਡੀ ਨੂੰ ਉਨਾ ਚਿਰ ਛੱਡਣਾ ਨਹੀਂ ਤੇ ਮਤਲਬ ਕਿ ਸਿਰ ਖਾਈ ਜਾਣੇ ਜਿੰਨਾ ਚਿਰ ਇੱਥੇ ਨੰਬਰ ਨਹੀਂ ਲਿਖਾਉਂਦਾ। ਠੀਕ ਹੈ ਜੀ। ਹਾਂ, ਖੁਸ਼ ਆ ਹੁਣ? ਚੰਗਾ ਪੁੱਤ। ਹਾਂ, ਵਾਹਿਗੁਰੂ ਧੰਨ ਗੁਰੂ ਰਾਮਦਾਸ।
ਆਉਣ 'ਚ ਕੋਈ ਦਿੱਕਤ ਨਹੀਂ ਵੀਰੇ ਇੱਧਰ ਏਰੀਏ 'ਚ?
ਹਾਂਜੀ, ਨਹੀਂ ਨਹੀਂ, ਤੁਸੀਂ ਲੋਕੇਸ਼ਨ ਮੈਨੂੰ ਭੇਜਤੀ ਸੀ।
ਦਿੱਕਤ ਨਹੀਂ?
ਵੈਸੇ ਇੱਧਰ ਦੀ ਮੈਂ ਲੰਘਦਾ ਟੱਪਦਾ ਹੀ ਰਹਿਣਾ।
ਹਾਂਜੀ।
ਤੁਸੀਂ ਮੈਨੂੰ ਲੋਕੇਸ਼ਨ ਭੇਜ ਦਿੱਤੀ, ਤੁਹਾਨੂੰ ਉੱਥੇ ਪਹੁੰਚ ਕੇ ਮੈਂ ਫੋਨ ਲਾਤਾ। ਹਾਂ ਹਾਂ, ਜੇ ਲੋਕੇਸ਼ਨ ਨਾ ਹੋਵੇ ਫਿਰ ਥੋੜ੍ਹੇ ਕਈ ਵਾਰ ਦਿੱਕਤ ਹੋ ਜਾਂਦੀ ਹੈ। ਥੱਲੇ ਮਗਰ ਵੇਖ ਲਈ। ਹਾਂ ਹਾਂਜੀ।
ਉਹ ਜਿਹੜਾ ਗੁਰਦੁਆਰੇ ਜਿੱਥੇ ਖਲੋਤੇ ਨਾ ਤੁਸੀਂ, ਇਹ ਉੱਥੋਂ ਹੀ ਗਈਆਂ ਟਰਾਲੀਆਂ, ਉੱਥੋਂ ਹੀ ਚੜਿਆ ਸੀ ਨਾਲ।
ਅੱਛਾ, ਪਰ ਵੇਲਾ ਕਿੰਨਾ ਹਨਾ ਅਣਗਹਿਲੀ ਬਹੁਤ ਜ਼ਿਆਦੀ ਸੀਗੀ।
ਹਾਂ। ਹਾਂਜੀ।
ਜੇਕਰ ਮੰਨ ਕੇ ਚੱਲੋ ਕਿ ਜੇਕਰ ਉਹੋ ਜਿਹੇ ਕਿਸੇ ਦੇ ਹੱਥ ਆ ਜਾਂਦਾ ਤਾਂ ਫਿਰ ਬਹੁਤ ਔਖਾ ਹੋਣਾ, ਫਿਰ ਇਹਨਾਂ ਨੇ ਰੋਣਾ ਸੀ ਫਿਰ ਇਹਨਾਂ। ਹਾਂ, ਚੰਗਾ ਜੀ, 2 ਮਿੰਟ ਛੁੱਟੀ।
ਮੈਂ ਤਾਂ ਨਾ ਆਜੋ ਵੀਰ ਜੀ, ਘਰੇ ਚੱਲੀਏ, ਰੋਟੀ ਖਾ ਲਓ।
ਨਹੀਂ ਤਾਂ ਨਹੀਂ, ਬਸ ਧੰਨਵਾਦ ਜੀ ਤੁਹਾਡਾ।
ਬਾਬਾ ਜੀ, ਪ੍ਰਸ਼ਾਦਾ ਛਕ।
ਨਹੀਂ, ਬਸ ਚੜ੍ਹਦੀ ਕਲਾ ਜੀ, ਧੰਨਵਾਦ ਜੀ ਤੁਹਾਡਾ। ਹੈਂ, ਆ ਜਾ।
ਓਕੇ ਬ్రో, ਓਕੇ ਵੀਰੇ।
ਹਾਂ,
ਕੋਈ ਕੋਕ ਲਿਮਕਾ ਫਿਰ ਲੈਣਾ, ਉਹ ਪਿਆਜ਼ ਲਿਆਵਾਂ?
ਮੇਰਾ ਬਾਬੇ ਦੀਆਂ ਕਿ।
ਉਹ ਹੌਲੀ ਹੌਲੀ ਜਾਇਓ ਵੀਰ ਜੀ।
ਹਾਂ, ਚਲੋ ਓਕੇ ਜੀ। ਆ ਜਾ, ਤੂੰ ਚਲਾ ਲਾ, ਤੂੰ ਚਲਾ ਲਾ।